ਮਧੂ ਮੱਖੀਆਂ ਤੇ ਤਿਤਲੀਆਂ ਵੇਲਾਂ ਨਿਕਲ ਆਈਆਂ ਜੀ, ਦੇਖੋ। ਤੇ ਇੱਧਰ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਬਹੁਤ ਜ਼ਿਆਦਾ ਲੱਗੀਆਂ ਨੇ। ਗਰਮੀਆਂ ਦੇ ਵਿੱਚ ਤਾਂ ਦੋ ਬੂਟੇ ਹੀ ਬਹੁਤ ਹੁੰਦੇ ਆ ਹਰੀਆਂ ਮਿਰਚਾਂ ਲਈ। ਆਹ ਦੇਖੋ ਨਿੱਕੇ ਨਿੱਕੇ ਫੁੱਲ, ਇਹਨਾਂ ਤੇ ਵੀ ਤਿਤਲੀਆਂ ਤੇ ਮੱਖੀਆਂ ਬੈਠ ਕੇ ਇਹਨਾਂ ਦੀ ਪੋਲੀਨੇਸ਼ਨ ਹੋ ਜਾਂਦੀ ਹੈ ਜੀ। ਹਰੀਆਂ ਮਿਰਚਾਂ ਦੇ ਬੂਟੇ ਤਾਂ ਜ਼ਰੂਰ ਲਗਾਓ ਆਪਣੇ ਟੈਰਿਸ ਗਾਰਡਨ 'ਚ। ਜੇ ਤੁਸੀਂ ਥੱਲੇ ਜਗ੍ਹਾ ਤੁਹਾਡੇ ਕਿਤੇ ਵੀ ਵਾੜੀ ਬਣੀ ਹੋਈ ਜਾਂ ਜ਼ਮੀਨੀ ਪੱਧਰ ਤੇ, ਜੇ ਤੁਸੀਂ ਟੈਰਸ ਤੇ ਨਹੀਂ ਬੀਜਦੇ ਤਾਂ ਜ਼ਰੂਰ ਹੀ ਲਗਾਓ। ਆਪਣਾ ਬਤਾਊਆਂ ਦਾ ਬੂਟਾ ਆਪਾਂ ਉੱਦਣ ਲਾਇਆ ਸੀ ਤੇ ਵੇਖੋ ਕਿੰਨਾ ਵਧੀਆ ਹੈਲਦੀ। ਆਪਾਂ ਇਹਨਾਂ ਨੂੰ ਗੋਬਰ ਦੀ ਖਾਦ ਦਾ ਘੋਲ ਬਣਾ ਕੇ ਤੇ ਵਿੱਚ ਸਰ੍ਹੋਂ ਦੀ ਖਲ ਪਾ ਕੇ ਨਾ ਘੋਲ, ਉਹ ਆਪਾਂ ਉਸ ਦਿਨ ਬੂਟੇ ਨੂੰ ਪਾਇਆ ਸੀ। ਦੇਖੋ ਕਿੰਨੇ ਵਧੀਆ ਇਹਨਾਂ ਦੇ ਰਿਜ਼ਲਟ। ਦੇਖੋ ਹਰੀਆਂ ਮਿਰਚਾਂ ਬਹੁਤ ਜ਼ਿਆਦਾ। ਅੱਜ ਆਪਾਂ ਇਹ ਵੀ ਤੋੜ ਲੈਂਦੇ ਹਾਂ, ਹਰੀਆਂ ਮਿਰਚਾਂ ਵੀ ਚਟਣੀ ਬਣਾਵਾਂਗੇ। ਪਿਆਜ਼ ਵੀ ਹਰੇ ਕੁੱਟ ਪਾਉਂਦੇ ਆ, ਟਮਾਟਰ, ਹਰੀਆਂ ਮਿਰਚਾਂ। ਹੁਣ ਆਪਾਂ ਪਿਆਜ਼ ਵੀ ਇੱਕ ਪੱਟ ਹੀ ਲੈਂਦੇ ਆ। ਇਸ ਤਰ੍ਹਾਂ ਹਰੇ ਪਿਆਜ਼ ਤੇ ਹਰੀਆਂ ਮਿਰਚਾਂ ਤੇ ਪੁਦੀਨੇ ਦੀ ਚਟਨੀ ਬਣਾਵਾਂਗੇ। ਅੱਗੇ ਆਪਣੇ ਪੁਦੀਨੇ ਕੋਲ ਤੇ ਆਪਾਂ ਪੁਦੀਨਾ ਵੀ ਥੋੜ੍ਹਾ ਜਿਹਾ ਹਾਰਵੈਸਟ ਕਰ ਲਈਏ। ਪੁਦੀਨਾ ਤੋੜਨਾ ਤੇ ਓਨਾ ਹੀ ਜ਼ਿਆਦਾ ਗਰੋ ਹੋ ਕੇ ਫੈਲਦਾ ਪੁਦੀਨਾ। ਜਿੰਨਾ ਆਪਾਂ ਉੱਪਰੋਂ ਟੂਸੇ ਤੋੜਾਂਗੇ, ਓਨਾ ਹੀ ਜ਼ਿਆਦਾ ਭਾਰੀ ਬਣ ਜਾਂਦਾ ਜੀ। ਗਰਮੀ ਦੇ ਵਿੱਚ ਤਾਂ ਪੁਦੀਨਾ ਵੈਸੇ ਵੀ ਬਹੁਤ ਜ਼ਿਆਦਾ ਫੈਲ ਜਾਂਦਾ। ਇਹਨੂੰ ਬਸ ਪਾਣੀ ਨਹੀਂ ਸੁੱਕਣ ਦੇਣਾ ਆਪਾਂ ਜੜ੍ਹਾਂ 'ਚੋਂ। ਦੇਖੋ ਜੀ ਪਿਆਜ਼ ਤੇ ਮੈਂ ਘਰੋਂ ਮਿਰਚਾਂ ਤੋੜੀਆਂ ਸੀ, ਟਮਾਟਰ ਤੇ ਆਪਾਂ ਹੋਰ ਪੁਦੀਨਾ ਤੋੜਦੇ ਹਾਂ। ਪਾਣੀ ਦੀ ਘਾਟ ਨਾਲ ਹੀ ਹਮੇਸ਼ਾ ਪੁਦੀਨਾ ਮੱਚਦਾ। ਨਾਲੇ ਪੁਦੀਨਾ ਸਾਰੀ ਦਿਹਾੜੀ ਵੀ ਆਪਾਂ ਧੁੱਪੇ ਨਹੀਂ ਰੱਖਣਾ ਗਰਮੀ ਦੇ ਵਿੱਚ, ਫਿਰ ਇਹ ਵੀ ਝੁਲਸਣ ਲੱਗ ਜਾਂਦਾ। ਇੱਥੇ ਜਿੱਥੇ ਆਪਾਂ ਨੂੰ 3-4 ਘੰਟੇ ਦੀ ਧੁੱਪ ਆਉਂਦੀ, ਉੱਥੇ ਹੀ ਗਮਲੇ ਰੱਖਣੇ ਆ ਤੇ ਫਿਰ ਆਪਣਾ ਪੁਦੀਨਾ ਕਦੇ ਨਹੀਂ ਮੱਚਦਾ। ਪੁਦੀਨਾ ਤਾਂ ਗਰਮੀ ਦੇ ਵਿੱਚ ਵੈਸੇ ਵੀ ਜ਼ਿਆਦਾ ਹੀ ਵਰਤਦੇ ਆਪਾਂ। ਤੁਸੀਂ ਵੀ ਜ਼ਰੂਰ ਪੁਦੀਨੇ ਦੀ ਪੂਰੀ ਧਿਆਨ ਰੱਖੋ ਜੀ, ਗਰਮੀ ਦੇ ਵਿੱਚ ਪੁਦੀਨੇ ਦੀ ਬਹੁਤ ਲੋੜ ਆ। ਪਾਣੀ ਨਹੀਂ ਸੁੱਕਣ ਦੇਣਾ, ਬਸ ਇਹਨਾਂ ਦੀਆਂ ਜੜ੍ਹਾਂ ਗਿੱਲੀਆਂ ਹੀ ਰਹਿਣੀਆਂ ਚਾਹੀਦੀਆਂ। ਹਰੀਆਂ ਮਿਰਚਾਂ ਹੋਰ ਤੋੜ ਲਈਏ ਆਪਾਂ ਦੂਜੇ ਬੂਟੇ ਨੂੰ। ਇਹ ਪੁਰਾਣੇ ਮਿਰਚਾਂ ਦੇ ਬੂਟੇ ਨੇ ਜੀ ਸਾਰੇ, ਜਿੱਥੋਂ ਮੈਂ ਮਿਰਚਾਂ ਤੋੜੀਆਂ। ਇਹ ਵੀ ਆਪਣਾ ਪੁਰਾਣਾ ਹੀ ਬੂਟਾ, ਦੇਖੋ ਕਿਵੇਂ ਭਰਿਆ ਪਿਆ ਮਿਰਚਾਂ ਦੇ ਨਾਲ। ਤੇ ਆਪਾਂ ਨਵੇਂ ਵੀ ਲਾਏ ਬੂਟੇ, ਦੇਖੋ ਇਹ ਵੀ ਮਿਰਚਾਂ ਨਾਲ ਭਰੇ ਪਏ ਆ। ਤੁਹਾਨੂੰ ਦੱਸਿਆ ਵੀ ਹਰੀ ਮਿਰਚ ਤਾਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਆ। ਅਪ੍ਰੈਲ ਦੀ 15 ਅਪ੍ਰੈਲ ਤੱਕ ਆਪਾਂ ਲਾ ਸਕਦੇ ਹੱਲੇ ਵੀ ਬੂਟੇ। ਤੇ ਇਹ ਆਪਾਂ ਧਨੀਆ ਵੀ ਤੋੜ ਲਈਏ, ਇਹ ਵੀ ਪੱਕ ਰਿਹਾ। ਗਰਮੀ ਦੇ ਵਿੱਚ ਇਹ ਬੂਟੇ ਵੱਡੇ ਆਪਣੀਆਂ ਹਰੀਆਂ ਮਿਰਚਾਂ ਦੇ, ਇਹਨਾਂ ਦੇ ਨਾਲ ਹੀ ਮੈਂ ਧਨੀਆ ਲਾਇਆ ਹੋਇਆ। ਤੇ ਇਸ ਕਰਕੇ ਇਹ ਵੀ ਇੱਥੇ ਧੁੱਪ ਕਰਕੇ ਪੱਕਣ ਵੀ ਲੱਗ ਗਿਆ। ਇਹ ਐਤਕੀਂ ਬੀਜਿਆ ਹੁਣ ਗਰਮੀਆਂ ਲਈ। ਗਰਮੀ ਦੇ ਵਿੱਚ ਧਨੀਆ ਨਹੀਂ ਇੰਨਾ ਰਹਿੰਦਾ।
ਇਹ ਆਪਣੀ ਛੋਟੀ ਜਿਹੀ ਚਿੱਬੜਾਂ ਦੀ ਵੇਲ। ਓਏ, ਇਹਨੂੰ ਚਿੱਬੜ ਨੂੰ ਵੀ ਫੁੱਲ ਲੱਗਾ ਹੋਇਆ, ਵਾਓ ਜੀ। ਚਿੱਬੜਾਂ ਦੀ ਚਟਨੀ ਤਾਂ ਪੇਂਡੂ ਲੋਕਾਂ ਨੂੰ ਬਹੁਤ ਪਸੰਦ ਆ। ਦੇਖੋ ਜੀ, ਮੇਰੇ ਚਿੱਬੜ ਨੂੰ ਵੀ ਫੁੱਲ ਲੱਗਾ ਹੋਇਆ ਵਾ, ਬਹੁਤ ਸੋਹਣਾ ਫੁੱਲ ਹੈ। ਥੋੜਾ ਜਿਹਾ ਹੋਰ ਧਨੀਆ ਪੱਟ ਲਈਏ। Thank you ਜੀ।